ਜੇ ਇੱਥੇ ਹੀ ਕੋਈ ਸਿੱਖ ਲੜ ਪੈਂਦਾ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਵਿੱਚ, ਜਾਂ ਕੋਈ ਬਰਸੇ ਵਾਲਾ, ਜੇ ਕਿਸੇ ਦੀ ਗਲਤੀ ਹੁੰਦੀ ਉਹਦੇ ਕੰਨੀ ਬਰਸੇ ਘੂਰ ਦਿੰਦਾ, ਤਾਂ ਇੱਥੇ ਅੱਗ ਪਤਾ ਕਿਹਨੂੰ ਲ- ਲੱਗਣੀ ਸੀ ਸਭ ਤੋਂ ਜ਼ਿਆਦਾ? ਢੱਡਰੀਆਂ ਵਾਲੇ ਨੂੰ। ਢੱਡਰੀਆਂ ਵਾਲੇ ਨੂੰ ਪੰਜ ਸੱਤ ਹੋਰ ਹਰਾਮੀ ਨੇ ਦੱਲੇ ਜਿਹੜੇ ਸਿੱਖ ਕੌਮ ਦੇ ਖਿਲਾਫ ਹਰ ਵਕਤ ਭੌਂਕਦੇ ਨੇ। ਓਏ ਹੁਣ ਬੋਲ ਕੇ ਦੇਖੋ, ਹੁਣ ਤੁਹਾਡੀ ਜੀਭ ਨੂੰ ਜਿੰਦੇ ਲੱਗ ਗਏ, ਤੁਹਾਡੀ ਜੀਭ ਤੇ ਛਾਲੇ ਨਿਕਲ ਆਏ, ਤੁਹਾਡੀ ਜੀਭ ਤੇ ਤੁਹਾਡੇ ਲੜ ਗਿਆ ਹੁਣ ਦੋ ਮੂੰਹਾਂ ਸੱਪ ਲੜ ਗਿਆ ਤੁਹਾਡੇ ਕਾਲਾ ਸੱਪ, ਤੁਹਾਡਾ ਹੁਣ ਹੋ ਗਿਆ ਬੇੜਾ ਗਰਕ, ਤੁਹਾਡੇ ਹੁਣ ਪੈ ਗਈ ਕਹਿੰਦੇ ਦੇ ਪਲੇਗ। ਹੁਣ ਕਿਉਂ ਨਹੀਂ ਬੋਲਦੇ? ਧੜ ਗਏ ਦੰਦ ਜੁੜ ਗਏ ਤੁਹਾਡੇ ਹੁਣ, ਤੁਹਾਨੂੰ ਹੁਣ ਨਮੂਨੀਆ ਕਿਉਂ ਹੋ ਗਿਆ? ਉਹ ਸ਼ਰਮ ਕਰੋ, ਸਿੱਖਾਂ ਦੇ ਘਰ ਜੰਮ ਕੇ ਸਿੱਖਾਂ ਦੇ ਵਿਰੁੱਧ ਜ਼ਹਿਰ ਘੋਲਣ ਵਾਲਿਓ ਪਾਪੀਓ, ਤੁਹਾਨੂੰ ਗੁਰੂ ਘਰ ਦੇ ਵਿੱਚ ਤੇ ਇੱਥੇ ਨਹੀਂ ਢੋਈ ਮਿਲਣੀ ਤੇ ਨਰਕਾਂ ਦੇ ਵਿੱਚ ਢੋਈ ਨਹੀਂ ਮਿਲਣੀ, ਕੀੜੇ ਪੈ ਪੈ ਮਰੋਗੇ ਤੁਸੀਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਕਹਿੰਦੇ ਕਰ ਲੋ ਘਿਓ ਨੂੰ ਭਾਂਡਾ। ਜਿਹੜੀ ਕੁੜੀ ਆਈ ਸੀ ਬਾਰਾਂ ਸੌ ਕਿਲੋਮੀਟਰ ਚੱਲ ਕੇ ਗੁਜਰਾਤ ਦੇ ਵਿੱਚੋਂ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਯੋਗਾ ਕਰਨਾ, ਅਗਲੀ ਯੋਗਾ ਕਰਕੇ ਆਪਣਾ ਕੰਮ ਨਿਬੇੜ ਕੇ ਚਲੀ ਗਈ। ਕਿਸੇ ਸ਼੍ਰੋਮਣੀ ਕਮੇਟੀ ਨਹੀਂ ਜਾਗੀ, ਪਤਾ ਨਹੀਂ ਕਿੱਥੇ ਸੁੱਤੇ ਰਹਿ ਗਏ। ਕੋਈ ਸਾਡੇ ਬਰਸਿਆਂ ਵਾਲਾ ਨਹੀਂ ਜਾਗਿਆ, ਪਤਾ ਨਹੀਂ ਕਿੱਥੇ ਸੁੱਤੇ ਰਹਿ ਗਏ। ਚਲੋ ਅਗਲੀ ਨੇ ਜਾ ਕੇ ਇੰਸਟਾਗ੍ਰਾਮ ਤੇ ਸਟੋਰੀਆਂ ਪਾ ਦਿੱਤੀਆਂ ਤੇ ਬਾਅਦ 'ਚ ਪਤਾ ਲੱਗਦਾ ਕਿ ਇੱਥੇ ਤਾਂ ਕੁੜੀ ਆਈ ਸੀ, ਇੱਥੇ ਤਾਂ ਯੋਗਾ ਕਰਕੇ ਵਗ ਗਈ। ਤਿੰਨ ਮੁਲਾਜ਼ਮ ਨੇ ਜਿਹੜੇ ਸਸਪੈਂਡ ਕੀਤੇ ਜਾਂਦੇ ਨੇ ਤੇ ਬਾਅਦ 'ਚ ਪਤਾ ਲੱਗਦਾ ਇਹ ਜਿਹੜੀ ਲੜਕੀ ਆਈ ਸੀ ਗੁਜਰਾਤ ਦੇ ਵਿੱਚੋਂ, ਅਰਚਨਾ ਮਕਵਾਨਾ ਨਾਮ ਆ ਇਹਦਾ, ਯੋਗਾ ਕਰਕੇ ਚਲੀ ਗਈ ਤੇ ਬਾਅਦ ਦੇ ਵਿੱਚ ਸੀਸੀਟੀਵੀ ਕੈਮਰੇ ਫਰੋਲਦੇ ਰਹਿ ਗਏ ਸ਼੍ਰੋਮਣੀ ਕਮੇਟੀ ਵਾਲੇ। ਬਾਅਦ 'ਚ ਬੇਸ਼ੱਕ F I F I R ਦਰਜ, ਜਿਹੜੀ ਪਰਚਾ ਦਰਜ ਜਿਹੜਾ ਹੈਗਾ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਕੀਤਾ ਗਿਆ, ਪਰ ਕਿੱਥੇ ਅਗਲੀ ਪੋਲੇ ਪੈਰ ਨਹੀਂ ਆਈ ਸੀ। ਅਗਲੀ ਤਾਂ ਦਿਖਾਉਣ ਆਈ ਸੀ ਤੁਹਾਨੂੰ ਆਪਣੀ ਤਾਕਤ ਕਿ ਸਿੱਖੋ ਤੁਹਾਡੀ ਤਾਕਤ ਕਿੱਥੇ ਆ ਤੇ ਸਾਡੀ ਕਿੱਥੇ ਆ। ਤੇ ਨਾਲ ਦੀ ਨਾਲ ਅਗਲੀ ਚਲੀ ਜਾਂਦੀ ਹੈ ਗੁਜਰਾਤ ਕਰਕੇ ਆਪਦਾ ਕੰਮ ਨਿਬੇੜ ਕੇ, ਕੰਗਨਾ ਰਣੌਤ ਦੀ ਭੈਣ ਆ, ਤੇ ਜਾ ਕੇ ਕੀ ਹੁੰਦਾ, ਸਰਕਾਰ ਵੱਲੋਂ, ਗੁਜਰਾਤ ਦੀ ਸਰਕਾਰ ਵੱਲੋਂ ਸਿਕਿਉਰਿਟੀ ਦਿੱਤੀ ਜਾਂਦੀ ਆ। ਤੇ ਹੁਣ ਲਾਈਵ ਹੋ ਕੇ ਕਹਿ ਰਹੀ ਆ ਕਿ ਮੈਂ ਤਾਂ ਸਿਕਿਉਰਿਟੀ ਵਾਸਤੇ ਬੰਦੇ ਨਹੀਂ ਮੰਗੇ, ਮੈਨੂੰ ਸਿਕਿਉਰਿਟੀ ਦਿੱਤੀ, ਧੰਨਵਾਦ ਕਰਦੀ ਆ ਗੁਜਰਾਤ ਪੁਲਿਸ ਦਾ ਤੇ ਗੁਜਰਾਤ ਸਰਕਾਰ ਦਾ।
ਕਿਉਂ ਵੀ ਸਿੱਖੋ, ਮਾੜਾ ਮੋਟਾ ਦਿਮਾਗ ਖੁੱਲਦਾ ਕਿ ਅਜੇ ਜਰ ਜੁਰ ਲੱਗੀ ਪਈ ਆ? ਜੇ ਇੱਥੇ ਹੀ ਕੋਈ ਸਿੱਖ ਲੜ ਪੈਂਦਾ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਵਿੱਚ, ਜਾਂ ਕੋਈ ਬਰਸੇ ਵਾਲਾ, ਜੇ ਕਿਸੇ ਦੀ ਗਲਤੀ ਹੁੰਦੀ ਉਹਦੇ ਕੰਨੀ ਬਰਸੇ ਘੂਰ ਦਿੰਦਾ, ਤਾਂ ਇੱਥੇ ਅੱਗ ਪਤਾ ਕਿਹਨੂੰ ਲੱਗਣੀ ਸੀ ਸਭ ਤੋਂ ਜ਼ਿਆਦਾ? ਢੱਡਰੀਆਂ ਵਾਲੇ ਨੂੰ। ਢੱਡਰੀਆਂ ਵਾਲੇ ਨੂੰ ਪੰਜ ਸੱਤ ਹੋਰ ਹਰਾਮੀ ਨੇ ਦੱਲੇ ਜਿਹੜੇ ਸਿੱਖ ਕੌਮ ਦੇ ਖਿਲਾਫ ਹਰ ਵਕਤ ਭੌਂਕਦੇ ਨੇ। ਓਏ ਹੁਣ ਬੋਲ ਕੇ ਦੇਖੋ, ਹੁਣ ਤੁਹਾਡੀ ਜੀਭ ਨੂੰ ਜਿੰਦੇ ਲੱਗ ਗਏ, ਤੁਹਾਡੀ ਜੀਭ ਤੇ ਸਾਲੇ ਨਿਕਲ ਆਏ, ਤੁਹਾਡੀ ਜੀਭ ਤੇ ਤੁਹਾਡੇ ਲੜ ਗਿਆ ਹੁਣ ਦੋ ਮੂੰਹਾਂ ਸੱਪ ਲੜ ਗਿਆ ਤੁਹਾਡੇ ਕਾਲਾ ਸੱਪ, ਤੁਹਾਡਾ ਹੁਣ ਹੋ ਗਿਆ ਬੇੜਾ ਗਰਕ, ਤੁਹਾਡੇ ਹੁਣ ਪੈ ਗਈ ਕਹਿੰਦੇ ਪਲੇਗ। ਹੁਣ ਕਿਉਂ ਨਹੀਂ ਬੋਲਦੇ? ਧੜ ਗਏ ਦੰਦ ਜੁੜ ਗਏ ਤੁਹਾਡੇ, ਹੁਣ ਤੁਹਾਨੂੰ ਹੁਣ ਨਮੂਨੀਆ ਕਿਉਂ ਹੋ ਗਿਆ? ਉਹ ਸ਼ਰਮ ਕਰੋ, ਸਿੱਖਾਂ ਦੇ ਘਰ ਜੰਮ ਕੇ ਸਿੱਖਾਂ ਦੇ ਵਿਰੁੱਧ ਜ਼ਹਿਰ ਘੋਲਣ ਵਾਲਿਓ ਪਾਪੀਓ, ਤੁਹਾਨੂੰ ਗੁਰੂ ਘਰ ਦੇ ਵਿੱਚ ਤੇ ਇੱਥੇ ਨਹੀਂ ਢੋਈ ਮਿਲਣੀ ਤੇ ਨਰਕਾਂ ਦੇ ਵਿੱਚ ਢੋਈ ਨਹੀਂ ਮਿਲਣੀ, ਕੀੜੇ ਪੈ ਪੈ ਮਰੋਗੇ ਤੁਸੀਂ। ਤੁਸੀਂ ਸਿੱਖ ਕੌਮ ਦੇ ਬੈਰੀ ਹੋ, ਸਿੱਖ ਕੌਮ ਦੇ। ਜੇ ਤੁਸੀਂ ਸਿੱਖ ਕੌਮ ਦੇ ਬੈਰੀ ਨਾ ਹੁੰਦੇ, ਅੱਜ ਅੱਜ ਜਿਹੜੀ ਆ ਅਰਚਨਾ ਮਕਵਾਨਾ, ਕੀ ਇਹਦਾ ਨਾਂ ਇਹੋ ਜਿਹਾ ਉਲਟਾ ਸਿੱਧਾ ਜਿਹਾ, ਤੇ ਨਾ ਕੰਗਣਾ ਰਣੌਤ ਵਰਗੀ ਦੀ ਹਿੰਮਤ ਪੈਂਦੀ, ਤੇ ਕੰਗਣਾ ਰਣੌਤ ਨਾ ਹਿਮਾਚਲਿਆਂ ਦੀ ਹਿੰਮਤ ਪੈਂਦੀ ਕਿ ਪੰਜਾਬੀਆਂ ਨੂੰ ਕੁੱਟਣ ਦੀ, ਸਿੱਖਾਂ ਨੂੰ ਕੁੱਟਣ ਦੀ। ਹੁਣ ਕਹਿੰਦੇ ਆ ਕਿ ਥੱਪੜ ਦਾ ਬਦਲਾ ਲੈ ਰਹੀ ਆ ਕੰਗਣਾ ਰਣੌਤ, ਤੇ ਸਾਡੇ ਸਿੱਖ ਕੰਗਣਾ ਰਣੌਤ ਦੇ ਹੱਕ ਦੇ ਵਿੱਚ ਭੁਗਤ ਰਹੇ ਨੇ। ਆ ਜਿਹੜੀਆਂ ਰੱਖੀਆਂ ਦਾੜੀਆਂ, ਦਾੜੇ ਉੱਤੇ ਦੀਆਂ ਪਾਈਆਂ ਕਿਰਪਾਨਾਂ ਤੇ ਬਹਿ ਜਾਂਦੇ ਆ ਇਸ ਤਰ੍ਹਾਂ ਤੜਕੀ ਤੇ ਭੌਂਕਣ ਲੱਗਦੇ ਆ ਸਿੱਖ ਕੌਮ ਦੇ ਖਿਲਾਫ। ਕੰਗਣਾ ਨੂੰ ਮੰਨਦੇ ਆ, ਆਪਦੀ ਭੈਣ ਮੰਨਦੇ ਆ, ਪਤਾ ਨਹੀਂ ਧੀ ਮੰਨਦੇ ਆ, ਪਤਾ ਨਹੀਂ ਕੀ ਭੂਆ ਮੰਨ ਮੰਨਦੇ ਆ ਉਹਨੂੰ। ਜੇਕਰ ਤੁਸੀਂ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਦੇ ਨਹੀਂ ਹੋ ਸਕਦੇ, ਉਹ ਤੁਸੀਂ ਇੱਕ ਪਾਸਾ ਤਾਂ ਕਰ ਲਓ, ਇੱਕ ਪਾਸੇ ਹਿੰਦੂਆਂ ਵੱਲ ਤਾਂ ਹੋ ਜਾਓ ਤੁਸੀਂ। ਅਸੀਂ ਕਹਿਣ ਜੋਗੇ ਤਾਂ ਹੋ ਜਾਈਏ ਵੀ ਕੇਸਾਧਾਰੀ, ਵੈਸੇ ਤਾਂ ਤੁਸੀਂ ਹਿੰਦੂ ਕੇਸਾਧਾਰੀ ਹਿੰਦੂ ਹੈਗੇ ਹੋ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ। ਜਿੰਨੇ ਦੱਲੇ ਨੇ, ਜਿੰਨੇ ਸਿੱਖ ਕੌਮ ਦੇ ਭਗੌੜੇ ਨੇ, ਸਾਰੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ। ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਸਭ ਦਾ ਸਾਂਝਾ ਗਾ, ਚੌ ਵਰਨਾਂ ਦਾ ਉਪਦੇਸ਼ ਆ ਉੱਥੇ। ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਈਸਾਈ ਆਵੇ, ਸਿੱਖ ਆਵੇ, ਤੇ ਕਿਸੇ ਨੂੰ ਉੱਥੇ ਇਹ ਨਹੀਂ ਕਿਹਾ ਜਾਂਦਾ, ਨਾ ਉੱਥੇ ਕਿਸੇ ਦੀ ਜਾਤ ਪੁੱਛੀ ਜਾਂਦੀ ਆ। ਲੰਗਰ ਇੱਕ ਪੰਗਤ ਦੇ ਵਿੱਚ ਬਹਿ ਕੇ ਛਕਿਆ ਜਾਂਦਾ। ਤੇ ਤੁਸੀਂ ਜੇ ਕੋਈ ਉਹ ਬਾਰਾਂ ਸੌ ਕਿਲੋਮੀਟਰ ਤੋਂ ਚੱਲ ਕੇ ਗੁਜਰਾਤ ਦੇ ਵਿੱਚ ਆ ਕੇ ਇੱਥੇ ਦਰਬਾਰ ਸਾਹਿਬ ਦੀ ਤੌਹੀਨ ਕਰਦੀ ਆ, ਸਿੱਖ ਕੌਮ ਦੀ ਤੌਹੀਨ ਕਰਦੀ ਆ, ਤੇ ਸਾਡੇ ਜਿਹੜੇ ਜ਼ਖਮਾਂ ਤੇ ਬਾਰ-ਬਾਰ ਲੂਣ ਛਿੜਕਿਆ ਜਾਂਦਾ, ਚੁਰਾਸੀ ਨਹੀਂ ਭੁੱਲ ਰਹੀ ਸਾਨੂੰ। ਉਸ ਤੋਂ ਬਾਅਦ ਸਾਡੇ ਨਾਲ ਚੁਰਾਸੀ ਤੋਂ ਬਾਅਦ ਫਿਰ ਨਵੰਬਰ ਚੁਰਾਸੀ ਆਉਂਦੀ ਆ, ਬਾਨਵੇਂ, ਤਰਾਨਵੇਂ, ਪਚਾਨਵੇਂ, ਸਤਾਨਵੇਂ ਤੋਂ ਬਾਅਦ ਬਰਗਾੜੀ ਕਾਂਡ, ਹੋਰ ਕੀ ਕਾਂਡ, ਅਜੇ ਉਹ ਸਿੱਖਾਂ ਨੂੰ ਭੁੱਲ ਨਹੀਂ ਰਹੇ। ਸਾਡਾ ਤੁਸੀਂ ਗਲੀਆਂ ਦੇ ਵਿੱਚ ਅੰਗ ਗੁਰੂ ਦੇ ਖਿਲਾਰ ਖਿਲਾਰ ਕੇ ਜਿਨ੍ਹਾਂ ਪਾਪੀਆਂ ਨੇ, ਨਰਕ ਧਾਰੀਆਂ ਨੇ ਗਲੀਆਂ ਦੇ ਵਿੱਚ ਰੋਲੇ ਸੀ, ਉਹਨਾਂ ਨੂੰ ਕੋਈ ਸਜ਼ਾ ਤੱਕ ਨਹੀਂ ਮਿਲਦੀ। ਉਹ ਬੈਠਾ ਗਾ ਸਾਧ ਪਖੰਡੀ ਬਲਾਤਕਾਰੀ ਸੁਨੈਰੀਆ ਜੇਲ੍ਹ ਦੇ ਵਿੱਚ। ਹੈ ਹਿੰਮਤ ਸਰਕਾਰ ਦੀ, ਕੱਢ ਕੇ ਦਿਖਾਵੇ ਉਹਨੂੰ। ਹੁਣ ਤਾਂ ਪ੍ਰਦੀਪ ਕਲੇਰ ਨੇ ਵੀ ਸਾਰੇ ਬਿਆਨ ਦੇ ਦਿੱਤੇ, ਇੱਕ ਸੌ ਚੌਂਹਠ ਦੇ ਬਿਆਨ ਵੀ ਦਰਜ ਕਰ ਦਿੱਤੇ। ਉਹਨੇ ਦੱਸ ਦਿੱਤਾ ਕਿ ਸਾਤੋਂ ਬਲਾਤਕਾਰੀ ਸਾਧ ਤੇ ਹਨੀਪ੍ਰੀਤ ਨੇ ਸਾਤੋਂ ਕੀ ਕੁਝ ਕਰਾਇਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਸਤੇ ਕਿਹਦੀਆਂ ਕਿਹਦੀਆਂ ਡਿਊਟੀਆਂ ਲਾਈਆਂ ਸੀ। ਇੱਥੇ ਅਕਾਲੀ ਸਰਕਾਰ ਲੰਘ ਚੁੱਕੀ ਆ, ਇੱਥੇ ਕਾਂਗਰਸ ਸਰਕਾਰ ਲੰਘ ਚੁੱਕੀ ਆ, ਛੱਬੀ ਮਹੀਨੇ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ, ਤੇ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜਿਹੜੀ ਹੁਣ ਤਾਜ਼ਾ ਘਟਨਾ ਵਾਪਰੀ ਆ ਬਾਬਾ ਬੁੱਢਾ ਬੀੜ ਤੇ ਆਪਣੇ ਆ ਜਿਹੜੀ ਹੁਣ ਅਚਨਾ ਪਚਕਾਨਾ ਕੀ ਇਹਦਾ ਨਾਂ, ਇਹੋ ਜਿਹਾ ਕੁਛ ਆ ਕਿ ਇਹਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੁਸੀਂ ਸਿੱਖ ਕੌਮ ਦਾ ਨਿਰਾਦਰ ਕਰਨ ਵਾਸਤੇ ਐਡੀ ਦੂਰੋਂ ਚੱਲ ਕੇ ਆਉਣੇ ਹੋ, ਮੱਥਾ ਦਰਬਾਰ ਸਾਹਿਬ ਤੁਸੀਂ ਟੇਕਦੇ, ਕਹਿੰਦੀ ਮੈਥੋਂ ਗਲਤੀ ਹੋ ਗਈ, ਬਾਅਦ 'ਚ ਤੁਸੀਂ ਮੰਗਦੇ ਹੋ ਮਾਫੀਆਂ, ਇੱਕ ਕਰਦੇ ਹੋ ਡਰਾਮਾ। ਦੇਖੋ ਕਿਵੇਂ ਸਿਕਿਉਰਟੀਆਂ ਮਿਲਦੀਆਂ ਨੇ ਇਹਨਾਂ ਨੂੰ, ਇਹਨਾਂ ਹਰਾਮੀਆਂ ਨੂੰ, ਚਾਹੇ ਕੋਈ ਬੰਦਾ ਹੋਵੇ, ਜਨਾਨੀ ਹੋਵੇ, ਚਾਹੇ ਕੋਈ ਹੋਵੇ, ਇਹ ਸਿਕਿਉਰਟੀਆਂ ਕਿਸ ਹਿਸਾਬ ਨਾਲ ਲੈਂਦੇ ਨੇ। ਹੁਣ ਸਿਕਿਉਰਟੀ ਮਿਲ ਗਈ, ਹੁਣ ਤੁਸੀਂ ਦੇਖੋ ਸਿੱਖੋ ਤੁਹਾਡੇ ਖਿਲਾਫ ਕਿਵੇਂ ਉਹ ਬਕਵਾਸ ਕਰਦੀ, ਭੌਂਕਦੀ, ਤੇ ਕੌਣ ਉਹਦੇ ਪਿੱਛੇ ਖੜ੍ਹਾ ਗਾ। ਉਹਦੇ ਪਿੱਛੇ ਏਜੰਸੀਆਂ ਖੜ੍ਹੀਆਂ ਨੇ, ਉਹਦੇ ਪਿੱਛੇ ਬੀਜੇਪੀ ਸਰਕਾਰ ਖੜ੍ਹੀ ਆ। ਤੇ ਹੁਣ ਤਾਂ ਮੰਨ ਜੋ ਕਿ ਅਸੀਂ ਗੁਲਾਮ ਆ, ਕਿ ਅਜੇ ਵੀ ਨਹੀਂ ਮੰਨਣਾ? ਚਲੋ ਕੋਈ ਨਾ, ਖੈਰ, ਹੋਰ ਖਾ ਲਓ ਲੱਪੜ, ਹੋਰ ਖਾ ਲਓ ਡਾਂਗਾ ਸੋਟੇ, ਹੋਰ ਕਰਵਾ ਲਓ ਬਦਨਾਮੀਆਂ। ਚਲੋ ਖਬਰਾਂ ਅਕਲ ਆ ਜੇ ਤੁਹਾਨੂੰ ਦੋ ਚਾਰ ਸਾਲਾਂ ਦੇ ਵਿੱਚ, ਫੇਰ ਨਾ ਆਈ, ਚਲੋ ਫੇਰ ਕੀ ਆ, ਤੁਹਾਡੀ ਇੱਕ ਪੀੜ੍ਹੀ ਲੰਘ ਜੇ ਤੁਹਾਡੇ ਬੁੱਢੇ ਠੇਰਿਆਂ ਦੀ, ਜਿਨ੍ਹਾਂ ਨੇ ਸਿੱਖ ਕੌਮ ਦਾ ਬੇੜਾ ਗਰਕ ਤੇ ਘਾਣ ਕਰਕੇ ਰੱਖ ਦਿੱਤਾ। ਹੋ ਸਕਦਾ ਤੁਹਾਡਾ ਜਿਹੜਾ ਆ ਨਿਬੜ ਜਾਵੇ, ਤੁਹਾਡੀਆਂ ਜਿਹੜੀਆਂ ਆਪਾਂ ਕਹਿੰਦੇ ਆ ਬੜੀਆਂ ਬੜੀਆਂ ਤੁਸੀਂ ਅਹੁਦੇ ਬੈਠੇ ਹੋ ਕੁਰਸੀਆਂ ਤੇ, ਮੰਨਦੇ ਹੋ, ਤੜਕੀ ਜਾ ਕੇ ਡਿੱਗ ਪੈਂਦੇ ਹੋ। ਤੇ ਤੁਹਾਨੂੰ ਹੁਣ ਮੈਂ ਕੀ ਕੀ ਆਖਾਂ, ਅਗਲੀ ਆਪਦਾ ਨਿਸ਼ਾਨਾ ਮਿੱਥ ਕੇ ਚਲੀ ਗਈ, ਤੁਸੀਂ ਰਹਿ ਗਏ ਸੁੱਤੇ ਦੇ ਸੁੱਤੇ। ਤੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਐਡੇ ਬਦ ਚੱਲਣ ਤੇ ਐਡੇ ਜ਼ਿਆਦੇ ਹਰਾਮੀ ਤੇ ਜਿਹੜੇ ਨਸ਼ਾ ਕਰਦੇ ਨੇ, ਤੇ ਉਹਨਾਂ ਦਾ ਮੈਂ ਨਾਮ ਲੈ ਕੇ ਕੱਲ੍ਹ ਨੂੰ ਵੀਡੀਓ ਪਾਉਂਗਾ, ਉਹਨਾਂ ਦਾ ਮੈਂ ਕੱਢੂੰਗਾ ਜਲੂਸ ਉਹਨਾਂ ਦਾ, ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਕੁਰਬਾਨੀਆਂ ਕੀਤੀਆਂ, ਸਿੱਖ ਕੌਮ ਲਈ ਆਸ ਅਸ਼ਟ ਕਸ਼ਟ ਸੁਧਾਰਿਆ, ਜਿਨ੍ਹਾਂ ਨੇ ਆਪਣੇ ਪਿੰਡੇ ਉੱਤੇ ਸਭ ਕੁਝ ਹੰਢਾਇਆ, ਉਹਨਾਂ ਨੂੰ ਕੋਈ ਨੌਕਰੀ ਨਹੀਂ। ਜਿਹੜੇ ਕੁੱਤੇ ਬਿੱਲੇ ਬਘਿਆੜ ਸਾਰੇ ਇਕੱਠੇ ਹੋਏ ਫਿਰਦੇ ਨੇ ਮਸੰਦ ਪੂਲੇ ਦੀ ਔਲਾਦ, ਤੇ ਉਹ ਮਾਣਦੇ ਨੇ ਵਜ਼ੀਰੀਆਂ, ਤੇ ਜਿਹੜੇ ਖਾਂਦੇ ਨੇ ਗੋਲਕਾਂ ਚੋਂ ਲੱਖਾਂ ਰੁਪਈਆ, ਉਹ ਮਾਣਦੇ ਨੇ ਵਜ਼ੀਰੀਆਂ। ਇਸ ਕਰਕੇ ਸਾਡੀ ਸਿੱਖ ਕੌਮ ਦਾ ਜਿਹੜਾ ਗਰਾਫ ਥੱਲੇ ਡਿੱਗਿਆ ਹੋਇਆਗਾ, ਤੇ ਇੱਥੇ ਬੋਲਣ ਵਾਲਾ ਇੱਕ ਨਹੀਂ ਤੇ ਉਹਨੂੰ ਜਿਹੜੇ ਚੁੱਪ ਕਰਾਉਣ ਵਾਲੇ ਸੌ ਜਣਾ ਮਿਲ ਜਾਂਦਾਗਾ। ਇਹ ਮਿਥਿਆ ਨਿਸ਼ਾਨਾ ਸੀ, ਅਚਕਣਾ ਪਚਕਣਾ, ਇਹ ਇਹੋ ਜਿਹਾ ਨਾਂ ਹੀ ਹੈ। ਚਲੋ ਆਪਾਂ ਹੁਣ ਇਹਦਾ ਬਿੰਦੇ ਬਿੰਦੇ ਕੀ ਨਾਂ ਲਈਏ ਮੂੰਹ ਤੇ, ਇਹੋ ਜਿਹੀ ਜਿਹੜੀ ਜਿਨ੍ਹਾਂ ਨੇ ਸਾਡੇ ਧਰਮ ਦੀ ਤੋਹੀਨ ਕੀਤੀ ਆ, ਬੇਅਦਬੀ ਕੀਤੀ ਆ, ਉਹ ਚਲੀ ਗਈ ਮੱਥ ਕੇ। ਤੇ ਹੁਣ ਗੁਜਰਾਤ ਦੀ ਸਰਕਾਰ ਵੱਲੋਂ ਸਿਕਿਉਰਟੀਆਂ ਦਿੱਤੀਆਂ ਗਈਆਂ। ਕਹਿੰਦੀ ਮੈਂ ਤਾਂ ਸਿਕਿਉਰਟੀ ਮੰਗੀ ਵੀ ਨਹੀਂ ਸੀ। ਬੀਬਾ, ਮੰਗਣ ਦੀ ਤੁਹਾਨੂੰ ਕੀ ਲੋੜ ਆ? ਤੁਹਾਨੂੰ ਤਾਂ ਪਹਿਲਾਂ ਦਿੱਤਾ ਹੋਇਆ ਸੀ ਜਿਹੜਾ ਟੀਚਾ ਕਿ ਤੁਸੀਂ ਜਾਣਾ ਉੱਥੇ, ਆਹ ਕਰਨਾ, ਆਹ ਕਰਕੇ ਤੁਸੀਂ ਫੋਟੋਆਂ ਪਾਉਣੀਆਂ, ਫੋਟੋਆਂ ਤੋਂ ਬਾਅਦ ਤੁਹਾਨੂੰ ਉੱਤੇ ਤੁਹਾਡਾ ਫੋਨ ਆ, ਉਹ 'ਤੇ ਫੋਨ ਆਉਣਗੇ ਤੇ ਸਿੱਖ ਤੁਹਾਨੂੰ ਕਹਿਣਗੇ, ਬੁਰਾ ਭਲਾ ਬੋਲਣਗੇ, ਤੁਸੀਂ ਵੀ ਸਾਡੇ ਧਰਮ ਦੀ ਨਿਰਾਦਰੀ ਕੀਤੀ ਆ, ਤਾਂ ਅਸੀਂ ਤੁਹਾਨੂੰ ਜਰਕ ਨੇ ਸਿਕਿਉਰਟੀ ਦੇ ਦਾਂਗੇ, ਤੱਤੀ ਬਾਲ ਨਹੀਂ ਲੱਗਣ ਦਿੰਦੇ ਤੁਹਾਨੂੰ ਅਸੀਂ। ਕਹਿੰਦੀ ਮੈਥੋਂ ਅਣਜਾਣੇ 'ਚ ਗਲਤੀ ਹੋ ਗਈ। ਜੇ ਅਣਜਾਣੇ 'ਚ ਗਲਤੀ ਹੋ ਗਈ, ਫਿਰ ਹੁਣ ਸਿਕਿਉਰਟੀਆਂ ਕਿਉਂ ਲੈਂਦੀ ਫਿਰਦੀ ਹੈ ਬੀਬਾ? ਸਾਡੇ ਵਿੱਚ ਜੇ ਦੋਗਲੇ ਗਦਾਰ ਨਾ ਹੁੰਦੇ, ਸਿੱਖ ਕੌਮ ਕਦੇ ਹਾਰ ਨਹੀਂ ਮੰਨਦੀ ਸੀ। ਸਾਡੇ ਆਪਣੇ ਗਦਾਰਾਂ ਨੇ, ਸਾਡੇ ਆਪਣੇ ਜਿਹੜੇ ਪਾਪੀ ਨੇ, ਕੀੜੇ ਪੈਣੇ ਜਿਹੜੇ ਸੱਪ ਨੇ ਜ਼ਹਿਰੀਲੇ, ਜਿਹੜੇ ਵਿਉ ਘੋਲਦੇ ਨੇ, ਖਾਂਦੇ ਸਿੱਖ ਕੌਮ ਦਾ, ਖਾਂਦੇ ਗੁਰੂ ਘਰਾਂ ਦਾ ਗਾ, ਤੇ ਬੋਲੀ ਬੋਲਦੇ ਨੇ ਆਰ ਐਸ ਐਸ ਦੀ ਤੇ ਬੀਜੇਪੀ ਦੀ। ਬੀਜੇਪੀ ਉਹ ਸਰਕਾਰ ਆ ਜਿਹਨੂੰ ਇਹ ਕਹਿੰਦੇ ਆ ਕਿ ਆਉਣ ਵਾਲੇ ਸਮੇਂ 'ਚ ਬੀਜੇਪੀ ਸਰਕਾਰ ਆਊਗੀ। ਉਹ ਤਾਂ ਪਤਾ ਹੀ ਆ ਕਿ ਸਿੱਖ ਕੌਮ ਘੱਟ ਗਿਣਤੀ ਆ, ਸਿੱਖ ਕੌਮ ਤੇ ਮੁਸਲਮਾਨਾਂ ਨੂੰ ਦਬਾਉਣਾ ਚਾਹੁੰਦੇ ਹੋ। ਮੈਂ ਬੇਨਤੀ ਇੰਨੀਆਂ ਕੁ ਕਰਦਾ ਸੀ, ਤੁਹਾਨੂੰ ਵੀਡੀਓ ਚੰਗੀ ਲੱਗੀ, ਤੁਹਾਡੀਆਂ ਜੇ ਜ਼ਮੀਰਾਂ ਜਾਗਦੀਆਂ ਹੋਈਆਂ, ਇਹ ਵੀਡੀਓ ਤੁਸੀਂ ਸ਼੍ਰੋਮਣੀ ਕਮੇਟੀ ਤੱਕ ਵੀ ਪਹੁੰਚਾ ਦਿਓ, ਇਹ ਹਰ ਸਿੱਖ ਤੱਕ ਪਹੁੰਚਾ ਦਿਓ, ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾ ਦਿਓ ਕਿ ਅੱਜ ਜੇਕਰ ਸਾਡੇ ਦਰਬਾਰ ਸਾਹਿਬ ਤੇ ਕਦੇ ਬੰਦਾ ਬੇਅਦਬੀ ਕਰਨ ਵਾਸਤੇ ਆ ਜਾਂਦਾ ਗਾ, ਜੰਗਲੇ ਟੱਪ ਜਾਂਦਾ ਗਾ, ਤੇ ਕਦੇ ਇਹੋ ਜਿਹੀਆਂ ਅਚਕਨਾਂ ਪਚਕਨਾਂ ਵਰਗੀਆਂ ਆ ਜਾਂਦੀਆਂ ਨੇ, ਕਦੇ ਹੋਰ ਤੀਆ ਦੂਅੱਕਾ ਆ ਜਾਂਦਾ ਗਾ, ਤੇ ਅਸੀਂ ਸਾਥ ਦਿੰਦੇ ਹਾਂ। ਫੋਨਾਂ ਦੀ ਪਾਬੰਦੀ ਆ ਜੀ, ਇੱਥੇ ਲਿਖ ਕੇ ਲਾਇਆ ਹੋਇਆ ਹੈਗਾ। ਤੁਸੀਂ ਸੌ ਵਾਰੀ ਲਿਖ ਕੇ ਲਾ ਲਓ, ਹਜ਼ਾਰ ਕੰਧਾਂ ਕਾਲੀਆਂ ਕਰ ਦਿਓ, ਤੁਹਾਡੇ 'ਚ ਜੁਰਤ ਨਹੀਂ, ਤੁਹਾਡੇ 'ਚ ਜਿਹੜੇ ਇੰਨੇ, ਮੈਂ ਹੁਣ ਕੀ ਸ਼ਬਦ ਕਹਾਂ ਤੁਹਾਨੂੰ, ਤੁਸੀਂ ਹਜ਼ਾਰ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਤਨਖਾਹਾਂ ਲੈਣ ਵਾਲਿਓ, ਇੱਕ ਵਰਸੇ ਮਾਮੂਲੀ ਜਿਹੜੇ ਸਿੱਖ ਕੁੱਟਣ ਨੂੰ ਰੱਖੇ ਹੋਏ ਨੇ ਇਹ ਸਿੱਖਾਂ, ਜਦੋਂ ਸਿੱਖ ਕੋਈ ਮਾੜਾ ਮੋਟਾ ਆਪਸ ਵਿੱਚ ਮਤਭੇਦ ਹੋ ਜਾਂਦਾ, ਉਹਨਾਂ ਤੇ ਡਾਂਗਾ ਭਰਾਉਣ ਜਾਣਦੇ ਤੁਸੀਂ ਵੀ। ਤੇ ਤੁਸੀਂ ਵੀ ਇਹਨਾਂ ਜਿਹੜੀਆਂ ਸਰਕਾਰਾਂ ਨੇ, ਹਿੰਦੂਵਤ ਸਰਕਾਰਾਂ ਦੇ ਹੱਥ ਠੋਕੇ ਬਣ ਕੇ ਰਹਿ ਗਏ ਤੁਸੀਂ ਵੀ ਇਹਨਾਂ ਦੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼੍ਰੋਮਣੀ ਕਮੇਟੀ ਤੱਕ ਪਹੁੰਚਾ ਦਿਓ, ਹਰ ਸਿੱਖ ਤੱਕ ਪਹੁੰਚਾ ਦਿਓ, ਸਰਕਾਰਾਂ ਤੱਕ ਪਹੁੰਚਾ ਦਿਓ, ਬੀਜੇਪੀ ਤੱਕ ਪਹੁੰਚਾ ਦਿਓ ਕਿ ਸਿੱਖ ਕੌਮ ਅਜੇ ਜਿਉਂਦੀ ਆ। ਬੇਸ਼ੱਕ ਤੁਸੀਂ ਕਿੰਨਾ ਵੀ ਦੁਸ਼ਟ ਘਾਣ ਕਰ ਲਓ ਸਾਡਾ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜੇ ਨਾ ਚੰਗੀ ਲੱਗੀ ਡਿਲੀਟ ਕਰ ਦਿਓ, ਦੇਖਣਾ ਵੀ ਪਸੰਦ ਨਾ ਕਰੋ। ਅਸੀਂ ਤਾਂ ਇਸ ਤਰ੍ਹਾਂ ਹੀ ਆਵਾਜ਼ ਚੁੱਕਦੇ ਰਹਾਂਗੇ, ਇਸ ਤਰ੍ਹਾਂ ਹੀ ਸੱਚ ਬੋਲਦੇ ਰਹਾਂਗੇ। ਬੇਸ਼ੱਕ ਸਾਡਾ ਗਲ ਬਿੰਦਕ ਨੂੰ ਜਾਂਦਾ ਹੁਣ ਵਗ ਜੇ, ਗਲ ਕੱਟਿਆ ਜਾਵੇ, ਜ਼ਬਾਨ ਕੱਟੀ ਜਾਵੇ, ਅਸੀਂ ਫੇਰ ਵੀ ਗੁਰੂ ਦੀ ਹਾਜ਼ਰੀ ਦੇ ਵਿੱਚ ਕਹਿੰਦੇ ਆ ਕਿ ਅਸੀਂ ਤਾਂ ਗੁਰੂ ਦੀ ਨੌਕਰਾਂ ਚੌਕਰਾਂ, ਅਸੀਂ ਤਾਂ ਭੌਂਕਾਂਗੇ ਕੁੱਤੇ ਬਣ ਕੇ ਗੁਰੂ ਦੇ। ਤੇ ਇੰਨੀਆਂ ਬੇਨਤੀਆਂ ਕਰਦਾ ਤੁਹਾਨੂੰ ਮਾਫੀ ਚਾਹਣਾਗਾ ਜੇ ਕਿਸੇ ਦੇ ਵੱਧ ਘੱਟ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤੇ, ਪਰ ਵਾਹਿਗੁਰੂ ਜਿਹੜਾ ਹੈਗਾਗਾ ਉਹ ਬਖਸ਼ਣ ਯੋਗ ਹੁੰਦਾਗਾ, ਪਰ ਬੰਦਿਆਂ ਤੋਂ ਕਦੇ ਮਾਫੀ ਨਹੀਂ ਮੰਗੀ ਜਾਂਦੀ ਹੁੰਦੀ। ਅਸੀਂ ਅਕਾਲ ਪੁਰਖ ਤੋਂ ਮਾਫੀ ਮੰਗਦੇ ਹਾਂ, ਨਾ ਕਿ ਕਿਸੇ ਬੰਦੇ ਤੋਂ, ਨਾ ਕਿਸੇ ਦੁੱਕੀ ਟਿੱਕੀ ਦੇ ਸਾਧ ਤੋਂ ਮਾਫੀ ਮੰਗਦੇ ਹਾਂ। ਸਾਡੇ ਸਾਰੇ ਇਹ ਜਿੰਨੇ ਹੈਗੇ ਨੇ ਜੁੱਤੀ ਦੇ ਯਾਦ ਨਹੀਂ, ਇਹ ਜਿੰਨੇ ਲਗਾੜੇ ਇਕੱਠੇ ਹੋਏ ਨੇ ਨਾ, ਸਾਰਿਆਂ ਨੇ ਇਹਨਾਂ ਨੇ ਸਿੱਖ ਕੌਮ ਦਾ ਮਲੀਆ ਮੇਟ ਕਰਨ ਦੇ ਉੱਤੇ ਸਾਰੀ ਜਿਹੜੀ ਹੈਗੀ ਆ, ਇਹਨਾਂ ਦੇ ਪਿੱਛੇ ਬੜੀਆਂ ਬੜੀਆਂ ਏਜੰਸੀਆਂ ਖੜੀਆਂ ਨੇ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।